ਸ੍ਰੀਵਾਹਿ ਗੁਰੂ ਜੀ ਕੋ ਓਮਕਾਰ ਸਤਗੁਰ ਪਰਸਾਦਾ ਸੋਰਠ ਮਹਲਾ ਪੰਜਵਾਂ ਪ੍ਰਭ ਕੇ ਸਰਣ ਸਗਲ ਭੈ ਲਾਥੇ ਦੁਖ ਬਿਨ ਸੇ ਸੁਖ ਪਾਇਆ ਦਇਆਲ ਹੋਆ ਪਰਮ ਬ੍ਰਹਮ ਸੁਆਮੀ ਪੂਰਾ ਸਤਗੁਰ ਧਿਆਇਆ ਪ੍ਰਭ ਕੀ ਸਰਣ ਸਗਲ ਭੈ ਲਾਥੀ ਦੁਖ ਬਿਨ ਸੇ ਸੁਖ ਪਾਇਆ ਸਵਾਮੀ ਪੂਰਾ ਸਤਗੁਰ ਧਿਆਇਆ ਪ੍ਰਵਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਗੁਣ ਗਾਉ ਰੰਗ ਰਤਾ ਰਹਾ ਸਤਗੁਰ ਨਾਮ ਨਿਧਾਨ ਦਰੜਾਇਆ ਚਿੰਤਾ ਸਗਲ ਬਿਨਾਸੀ ਕਰ ਕਿਰਪਾ ਆਪਣੋ ਕਰ ਲੈਨਾ ਮਨ ਵਸਿਆ ਬਨਾਸੀ ਤਾ ਕੋ ਬਿਗਨ ਨ ਕੋ ਲਗ ਜੋ ਸਤ ਗੁਰ ਆਪਣੇ ਰਾਖੇ ਚਰਨ ਕਮਲ ਬਸੇ ਰਿਦ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛ ਪੁਜਾਈ ਨਾਨਕ ਦਾਸ ਤਾ ਕੈ ਬਲਿਹਾਰੈ ਜਿਨ ਪੂਰਨ ਪੈ ਜਰਖਾਈ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛ ਪੂਜਾਈ ਨਾਨਕ ਦਾਸ ਤਾ ਕੈ ਬਲਿਹਾਰ ਜਿਨ ਪੂਰਨ ਪੈ ਜਰਖਾਈ ਸਤਿ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿਗੁਰੂ ਏਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਅੰਮ੍ਰਿਤ ਵੇਲੇ ਤੋਂ ਲੈ ਕੇ ਐਸ ਵੇਲੇ ਤੱਕ ਸ੍ਰੀ ਆਸਾ ਜੀ ਦੀ ਵਾਰ ਦੇ ਇਸ ਲੋਕ ਸ਼ੰਤ ਸ਼ਬਦ ਕੀਰਤਨ ਜੀ ਕੀ ਅਰਦਾਸ ਅੱਖਰ ਲਗ ਕਨਾ ਤੱਕ ਭੁੱਲ ਜੁਗ ਮਾਫ ਆਪ ਜੀ ਦੇ ਚਰਨ ਕਮਣਾ ਪਾਸ ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬਤ ਲਾਹੇ ਵੰਦੋਂ ਸ੍ਰੀ ਗੁਰੂ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਧੰਨ ਗੁਰੂ ਪਿਆ ਸੰਗਤਾਂ ਜੀ ਆਇਆਂ ਨੂੰ ਗੁਰਮਤਿ ਪਿਆਰੇ ਚਲੋ ਦਰਸ਼ਨ ਕਰਕੇ ਸਤ ਨਾਮ ਦਾ ਵਾਜ ਜਿੰਦ ਸਤ ਨਾਮ ਸਤ ਨਾਮ ਸਤ ਸਤ ਨਾਮ ਗਗ